Hajipur ਦੇ ਪਿੰਡ ਗੇਰਾ ਦੀ ਸ਼੍ਰੀ ਗੁਰੂ ਨਾਨਕ ਸੇਵਾ ਸੋਸਾਇਟੀ ਵੱਲੋਂ ਮੁੱਖ ਸੇਵਾਦਾਰ ਕਿਰਪਾਲ ਸਿੰਘ ਗੇਰਾ ਅਤੇ ਸਰਪੰਚ ਗੁਰਦੀਪ ਸਿੰਘ ਗੇਰਾ ਦੀ ਅਗਵਾਈ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਅੱਖਾਂ ਦਾ ਫ੍ਰੀ ਚੈੱਕਅਪ ਕੈਂਪ ਲਗਾਇਆ ਗਿਆ, ਜਿਸ ਵਿੱਚ ਮੱਕੜ ਹਸਪਤਾਲ ਵਿਖੇ ਸੇਵਾਵਾਂ ਪ੍ਰਦਾਨ ਕਰ ਰਹੇ ਹਜ਼ਾਰਾਂ ਦੀ ਗਿਣਤੀ ਵਿੱਚ ਸਫਲ ਆਪਰੇਸ਼ਨ ਕਰ ਮਰੀਜ਼ਾਂ ਦੀਆਂ ਅੱਖਾਂ ਦੀ ਰੌਸ਼ਨੀ ਦਿਵਾਉਣ ਵਾਲੇ ਅੱਖਾਂ ਦੇ ਰੋਗਾਂ ਦੇ ਮਾਹਰ ਡਾਕਟਰ, ਡਾਕਟਰ ਅਖਿਲ ਬੱਤਰਾ ਵੱਲੋਂ 200 ਦੇ ਕਰੀਬ ਅੱਖਾਂ ਦੇ ਰੋਗੀਆਂ ਦੀ ਅੱਖਾਂ ਦੀ ਜਾਂਚ ਕੀਤੀ ਗਈ ਅਤੇ ਲੋੜ ਅਨੁਸਾਰ ਦਵਾਈਆਂ ਅਤੇ ਨਜ਼ਰ ਦੀਆਂ ਐਨਕਾਂ ਫ੍ਰੀ ਦਿੱਤੀਆਂ ਗਈਆਂ। ਗੱਲਬਾਤ ਰਾਹੀਂ ਸੁਸਾਇਟੀ ਦੇ ਮੁੱਖ ਸੇਵਾਦਾਰ ਕਿਰਪਾਲ ਸਿੰਘ ਗੇਰਾ ਅਤੇ ਸਰਪੰਚ ਗੁਰਦੀਪ ਸਿੰਘ ਗੇਰਾ ਹੋਰਾਂ ਸੁਸਾਇਟੀ ਵੱਲੋਂ ਹਮੇਸ਼ਾ ਦੀ ਤਰ੍ਹਾਂ ਲੋਕ ਭਲਾਈ ਦੇ ਕੰਮ ਜਾਰੀ ਰੱਖਣ ਦੀ ਗੱਲ ਆਖਦਿਆਂ ਕੈਂਪ ਲਈ ਸਮਾਂ ਦੇਣ ਅਤੇ ਇਲਾਕੇ ਦੀ ਸੇਵਾ ਕਰਨ ਤੇ ਡਾਕਟਰ ਅਖਿਲ ਬੱਤਰਾ ਹੋਰਾਂ ਦਾ ਧੰਨਵਾਦ ਕੀਤਾ। ਇਸ ਮੌਕੇ ਕੈਂਪ ਵਿੱਚ ਵਿਸ਼ੇਸ਼ ਸੇਵਾਵਾਂ ਪ੍ਰਦਾਨ ਕਰਨ ਵਾਲੇ ਡਾਕਟਰ ਅਖਿਲ ਬੱਤਰਾ ਹੋਰਾਂ ਕੈਂਪ ਦਾ ਲਾਹਾ ਲੈਣ ਪੁੱਜੀ ਇਕੱਤਰਤਾ ਨੂੰ ਅੱਖਾਂ ਦੀ ਸਾਂਭ ਸੰਭਾਲ ਅਤੇ ਸਮੇਂ-ਸਮੇਂ ਸਿਰ ਅੱਖਾਂ ਦੀ ਜਾਂਚ ਕਰਵਾਉਂਦੇ ਰਹਿਣ ਲਈ ਪ੍ਰੇਰਿਤ ਕੀਤਾ ਅਤੇ ਸ੍ਰੀ ਗੁਰੂ ਨਾਨਕ ਸੇਵਾ ਸੁਸਾਇਟੀ ਵੱਲੋਂ ਕੀਤੇ ਜਾ ਰਹੇ ਉਪਰਾਲੇ ਦੀ ਸ਼ਲਾਘਾ ਕੀਤੀ। ਇਸ ਕੈਂਪ ਵਿੱਚ ਸੁਸਾਇਟੀ ਦੇ ਮੁੱਖ ਸੇਵਾਦਾਰ ਕਿਰਪਾਲ ਸਿੰਘ ਗੇਰਾ, ਪਿੰਡ ਦੇ ਸਰਪੰਚ ਗੁਰਦੀਪ ਸਿੰਘ ਗੇਰਾ, ਸਤਨਾਮ ਸਿੰਘ ਬਾਜਵਾ ਅਤੇ ਗੁਰਮੀਤ ਸਿੰਘ ਹੋਰਾਂ ਵੀ ਕੈਂਪ ਦੌਰਾਨ ਵਿਸ਼ੇਸ਼ ਸੇਵਾ ਨਿਭਾਈ। News Charda Punjab ਲਈ ਧਰਮਚੰਦ ਮੁਕੇਰੀਆਂ।
ਨਮਸਕਾਰ, ਮੈਂ ਡਾਕਟਰ ਅਖਿਲ ਬੱਤਰਾ ਆਪਣੀ ਸੇਵਾਵਾਂ ਦੇ ਰਿਹਾ ਮੱਕੜ ਹਸਪੀਟਲ ਦੇ ਵਿੱਚ ਐਜ਼ ਅ ਆਈ ਸਰਜਨ। ਅਸੀਂ ਅੱਜ ਪਿੰਡ ਗੇੜਾ ਦੇ ਵਿੱਚ ਇੱਕ ਕੈਂਪ ਲਗਾਇਆ ਹੈ, ਜਿਹੜਾ ਕਾਫੀ ਅੱਛਾ, ਕਾਫੀ ਸਕਸੈਸਫੁਲ ਸਾਡਾ ਕੈਂਪ ਗਿਆ ਹੈ। ਹਜੇ ਫਿਲਹਾਲ ਤੱਕ ਅਸੀਂ ਅਪਰੋਕਸੀਮੇਟ 150 ਦੇ ਆਸ-ਪਾਸ ਪੇਸ਼ੈਂਟ ਦੇਖ ਚੁੱਕੇ ਹਾਂ ਤੇ 200 ਤੱਕ ਦੇਖਣ ਦਾ ਥੋੜ੍ਹਾ ਜਿਹਾ ਅਨੁਮਾਨ ਹੈਗਾ। ਮੈਂ ਬਹੁਤ ਹੀ ਸ਼ੁਕਰਾਨਾ ਕਰਨਾ ਚਾਹੁੰਦਾ ਗੁਰਦੀਪ ਸਿੰਘ ਜੀ ਦਾ ਤੇ ਨਾਲ ਗੇੜਾ ਸਾਹਿਬ ਜੀ ਦਾ, ਜਿਨ੍ਹਾਂ ਨੇ ਸਾਨੂੰ ਇਹ ਮੌਕਾ ਦਿੱਤਾ ਹੈ ਕਿ ਅਸੀਂ ਇੱਥੇ ਆ ਕੇ ਆਪਣੀ ਸੇਵਾਵਾਂ ਦੇ ਸਕੀਏ। ਕੈਂਪ ਦੇ ਦੌਰਾਨ ਅਸੀਂ ਇੱਥੇ ਪੇਸ਼ੈਂਟਸ ਨੂੰ ਨੇੜੇ ਦੇ ਚਸ਼ਮੇ, ਦਵਾਈਆਂ, ਛੋਟੇ ਬੱਚਿਆਂ ਲਈ ਇੱਕ ਫ੍ਰੀ ਆਪਾਂ ਇੱਕ ਕਾਰਡ ਇਸ਼ੂ ਕਰ ਰਹੇ ਹਾਂ, ਜਿਹਦੇ ਵਿੱਚ ਆਪਾਂ ਬੱਚਿਆਂ ਦੇ ਲਈ ਅਪਰੋਕਸੀਮੇਟ 12 ਇਅਰਸ ਜਾਂ 15 ਇਅਰਸ ਅਪ ਟੂ ਏਜ ਤੱਕ ਅਸੀਂ ਉਹਨਾਂ ਦਾ ਫ੍ਰੀ ਇਲਾਜ ਕਰਾਂਗੇ ਤੇ ਉਹਦੇ ਵਿੱਚ ਉਹਨਾਂ ਦੇ ਫ੍ਰੀ ਚੈੱਕਅਪ ਜਿਹੜੇ ਹੈਗੇ ਉਹ ਇਨਕਲੂਡ ਕੀਤੇ ਜਾ ਰਹੇ ਨੇ।
ਅੱਜ ਕਲਯੁਗ ਦੇ ਅਵਤਾਰ ਪਹਿਲੀ ਪਾਤਸ਼ਾਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਜਿਨ੍ਹਾਂ ਦੇ ਅੱਜ ਪ੍ਰਕਾਸ਼ ਪੁਰਬ ਪੂਰੀ ਸ਼ਰਧਾ ਦੇ ਨਾਲ ਪਿੰਡ ਗੇਰੇ ਵਿੱਚ ਮਨਾਏ ਜਾ ਰਹੇ ਸਮੂਹ ਸੰਗਤਾਂ ਦੇ ਸਹਿਯੋਗ ਨਾਲ, ਜਿੱਥੇ ਗੁਰੂ ਨਾਨਕ ਦੀ ਬਾਣੀ ਦੇ ਨਾਲ ਸੰਗਤਾਂ ਨੂੰ ਜੋੜ ਕੇ ਅਰੋਗ ਕੀਤਾ ਜਾ ਰਿਹਾ ਹੈ, ਉੱਥੇ ਸਾਡੇ ਕੋਲ ਬਹੁਤ ਸਤਿਕਾਰਯੋਗ ਡਾਕਟਰ ਅਖਿਲ ਬੱਤਰਾ ਜੀ ਪਹੁੰਚੇ ਨੇ, ਜੋ ਗੁਰੂ ਨਾਨਕ ਸੇਵਾ ਸੋਸਾਇਟੀ ਜਥੇਦਾਰ ਕਿਰਪਾਲ ਸਿੰਘ ਤੇ ਸਮੂਹ ਸੰਗਤਾਂ ਨੇ ਮਿਲ ਕਰਕੇ ਬੇਨਤੀ ਕੀਤੀ ਸੀ ਤੇ ਡਾਕਟਰ ਸਾਹਿਬ ਇੱਥੇ ਪਹੁੰਚੇ ਆ, ਜੋ ਸਵੇਰੇ 9 ਵਜੇ ਤੋਂ ਨਿਰੰਤਰ ਸਾਰੇ ਇਲਾਕੇ ਦੀਆਂ ਸੰਗਤਾਂ ਦੀਆਂ ਅੱਖਾਂ ਦੀ ਚੈੱਕਅਪ ਕਰ ਰਹੇ ਆ। ਤੇ ਅਸੀਂ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਚਰਨਾਂ 'ਚ ਇਹੀ ਬੇਨਤੀ ਕਰਦੇ ਹਾਂ ਕਿ ਜਿੱਥੇ ਸੰਗਤਾਂ ਨੂੰ ਨਾਮ ਬਾਣੀ ਦੇ ਨਾਲ ਜੋੜ ਕੇ ਅਰੋਗਤ ਕੀਤਾ ਜਾਂਦਾ ਹੈ, ਉੱਥੇ ਜਿਹੜੇ ਦੁੱਖ ਸਰੀਰਕ ਤੌਰ ਤੇ ਹੁੰਦੇ ਆ, ਉਹ ਅਖਿਲ ਬੱਤਰਾ ਜੀ ਸਾਡੇ ਕੋਲ ਪਹੁੰਚੇ ਨੇ। ਸੋ ਬੜੇ ਵਧੀਆ ਡਾਕਟਰ ਨੇ ਤੇ ਸਵੇਰ ਤੋਂ ਹੀ ਇਹ ਸੰਗਤ ਦੀ ਸੇਵਾ ਕਰ ਰਹੇ ਆ। ਅਸੀਂ ਚਾਹੁੰਦੇ ਹਾਂ ਕਿ ਡਾਕਟਰ ਸਾਹਿਬ ਨੂੰ ਪ੍ਰਮਾਤਮਾ ਚੜ੍ਹਦੀ ਕਲਾ 'ਚ ਰੱਖਣ। ਡਾਕਟਰ ਬਣਨਾ ਵੀ ਬਹੁਤ ਔਖਾ ਹੈ, ਪਰ ਡਾਕਟਰ ਬਣ ਕੇ ਜੋ ਡਾਕਟਰ ਦਾ ਫਰਜ਼ ਹੈ, ਉਹ ਨਿਭਾਉਣਾ ਸਭ ਤੋਂ ਔਖਾ ਹੈ। ਸੋ ਮੈਂ ਇਹੀ ਬੇਨਤੀ ਕਰਾਂਗਾ ਡਾਕਟਰ ਸਾਹਿਬ ਨੂੰ ਕਿ ਜੇ ਮਨੁੱਖਾ ਜੀਵਨ ਮਿਲਿਆ ਹੈ ਸੇਵਾ ਕਰਨ ਵਾਸਤੇ, ਤੇ ਆਪਾਂ ਜਿੱਥੇ ਆਪਣੇ ਘਰ ਦੀ ਰੋਟੀ ਰੋਜੀ ਵਾਸਤੇ ਕਮਾਈ ਵੀ ਕਰਨੀ ਹੈ, ਉੱਥੇ ਸੰਗਤ ਦੀ, ਗਰੀਬ ਲੋਕਾਂ ਦੀ ਜਿਹੜੀ ਸੇਵਾ ਹੈ, ਇਹ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਦੱਸਿਆ ਹੈ ਕਿ ਨਾਮ ਜਪਣਾ, ਕਿਰਤ ਕਰਨੀ, ਨਾਮ ਜਪਣਾ ਤੇ ਵੰਡ ਕੇ ਛਕਣਾ, ਇਹ ਉਪਦੇਸ਼ ਸਾਨੂੰ ਦੇ ਕੇ ਗਏ ਹੈ। ਤੇ ਮੈਂ ਚਾਹੁੰਦਾ ਕਿ ਜਿੱਥੇ ਡਾਕਟਰ ਸਾਹਿਬ ਇਹ ਸੇਵਾ ਕਰ ਰਹੇ ਆ, ਅਸੀਂ ਇਹਨਾਂ ਦਾ ਫਿਰ ਦੁਬਾਰਾ ਪਿੰਡ ਤੇ ਇੱਥੇ ਆਇਆਂ ਤੇ ਜੀ ਆਇਆਂ ਕਹਿੰਦੇ ਹਾਂ।
ਅੱਜ ਪਿੰਡ ਗੇਰਾ ਵਿਖੇ ਗੁਰੂ ਨਾਨਕ ਪਾਤਸ਼ਾਹ ਦਾ 555ਵਾਂ ਪ੍ਰਕਾਸ਼ ਉਤਸਵ ਗੁਰਦੁਆਰਾ ਸਿੰਘ ਸਭਾ ਗੇਰਾ ਦੇ ਪ੍ਰਧਾਨ ਗੁਰਦੀਪ ਸਿੰਘ ਗੇਰਾ, ਸਮੂਹ ਸੰਗਤਾਂ ਵੱਲੋਂ ਬੜੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ, ਜਿਨ੍ਹਾਂ ਦੇ ਭੋਗ ਪਏ ਉਪਰੰਤ ਕੀਰਤਨ ਦਰਬਾਰ ਚੱਲ ਰਿਹਾ। ਉਸੇ ਸੰਬੰਧ ਵਿੱਚ ਅੱਜ ਅਖਿਲ ਬੱਤਰਾ ਡਾਕਟਰ ਜੋ ਆਪਣੀਆਂ ਸੇਵਾਵਾਂ ਮੱਕੜ ਹਸਪੀਟਲ ਨਿਭਾ ਰਹੇ ਨੇ, ਉਹਨਾਂ ਵੱਲੋਂ ਗੁਰੂ ਨਾਨਕ ਸੇਵਾ ਸੁਸਾਇਟੀ ਦੇ ਸਹਿਯੋਗ ਨਾਲ ਅੱਜ ਇੱਥੇ ਫ੍ਰੀ ਮੈਡੀਕਲ ਅੱਖਾਂ ਦਾ ਕੈਂਪ ਲਗਾਇਆ ਗਿਆ, ਜੋ ਕਿ ਬਹੁਤ ਹੀ ਜਿਹੜੇ ਸਾਡੇ ਇਸ ਇਲਾਕੇ ਦੇ ਗਰੀਬ ਲੋਕ ਹੈ ਜੋ ਨਹੀਂ ਜਾ ਸਕਦੇ ਕਿਤੇ, ਉਹਨਾਂ ਦਾ ਉਹਨਾਂ ਨੇ ਅੱਖਾਂ ਦਾ ਚੈੱਕਅਪ ਕੀਤਾ। ਜਿਨ੍ਹਾਂ ਦਾ ਆਪਰੇਸ਼ਨ ਹੋਣਾ, ਉਹਨਾਂ ਦਾ ਬਹੁਤ ਘੱਟ ਰੇਟ ਤੇ ਇਲਾਜ ਕਰਨਗੇ। ਐਨਕਾਂ ਵੀ ਵੰਡੀਆਂ ਫ੍ਰੀ, ਦਵਾਈ ਵੀ ਫ੍ਰੀ ਦਿੱਤੀ ਇਹਨਾਂ ਨੇ। ਸੋ ਅਸੀਂ ਇਹਨਾਂ ਦਾ ਬਹੁਤ ਬਹੁਤ ਥੈਂਕਸਫੁਲ ਕਰਦੇ ਹਾਂ, ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਗੁਰੂ ਨਾਨਕ ਪਾਤਸ਼ਾਹ ਦੇ ਇਸ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਇਹ ਫ੍ਰੀ ਮੈਡੀਕਲ ਲਗਾਇਆ ਹੋਇਆ। ਤੇ ਮੇਰੇ ਹਿਸਾਬ ਨਾਲ ਸ਼ਾਮ ਤੱਕ 250 ਕਰੀਬ ਮਰੀਜ਼ ਜਿਹੜਾ ਉਹ ਮਤਲਬ ਇਹ ਚੈੱਕਅਪ ਕਰਨਗੇ। ਸੋ ਮੈਂ ਇਸ ਕਰਕੇ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਥੈਂਕਸਫੁਲ ਕਰਦਾ। ਅਸੀਂ ਆਉਣ ਵਾਲੇ ਟਾਈਮ ਵਿੱਚ ਹੋਰ ਵੀ ਇਹਨਾਂ ਦੇ ਕੈਂਪ ਇੱਧਰ ਵੱਡੇ ਪੱਧਰ ਤੇ ਲਵਾਵਾਂਗੇ।